ਗੁਰਸ਼ਰਨ ਸਿੰਘ ਸਟੇ ਕਿ ਨਰ ਕਨ ਬਤੌਰ ਕੰਮ ਕਰਦਾ ਨਹੀਂ ਮੈਂ ਸਰ ਜਿਹੜੇ ਸੀਤਰਾਣੋਂ ਪਾਕੀ ਹੜਤਾਲ ਕੀਤੀ ਕੀ ਰਜਿਸਟ੍ਰੇਸ਼ਨ ਕਰਬ ਹੋ ਗਈ ਕੁਝ ਸਰ ਤਸਿਲਦਾਰਾਂ ਨੇ ਰਜਿਸਟ੍ਰੇਸ਼ਨ ਦਾ ਕੰਮ ਛੱਡਿਆ ਹੋਇਆ ਜੀ ਅਸੀਂ ਆਪਣੀ ਡਿਊਟੀ ਤੇ ਹਾਜ਼ਰ ਬੈਠੇ ਹੋਏ ਹਾਂ ਅਜੇ ਤੱਕ ਇੱਕ ਦੋ ਕਰ ਸਾਲੇ ਦੀ 7 ਮਾਰਚ ਤੱਕ ਕਾਲ ਦਿੱਤੀ ਹੋਈ ਹੈ ਜੀ ਉਹਨਾਂ ਨੇ ਅੱਗੇ ਕੀ ਐਕਸ਼ਨ ਲੈਂਦੇ ਆ ਜਾਂ ਵਾਪਸ ਆਂਦੇ ਉਹਨਾਂ ਦਾ ਹੈ ਜੀ ਡਿਸੀਜਨ ਸੀਐਮ ਵੱਲੋਂ ਟਰਵੀਲ ਜਾਰੀ ਕੀਤਾ ਗਿਆ ਕਿ ਇਹ ਜਿਹੜੇ ਸੀਤਰਾਣੋਂ ਛੁੱਟੀ ਦੇ ਪਿਛੇ ਚਲੇ ਜਰ ਆਪਾਂ ਨਵੇਂ ਅਫਸਰ ਲਿਆ ਕੇ ਤੇ ਬੇਟੂ ਤਣਾਅ ਕਰਾਂਗੇ ਲੋਕਾਂ ਨੂੰ ਕਹਿੰਦੇ ਕੋਈ ਨਾ ਕਿ ਆ ਰਹੇ ਇਹਦੇ ਬਾਰੇ ਸਰ ਉੱਚ ਅਧਿਕਾਰੀ ਕੁਝ ਫੈਸਲਾ ਲੈ ਸਕਦੇ ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਜੋ ਵੀ ਫੈਸਲਾ ਲੈਣਗੇ ਉੱਚ ਅਧਿਕਾਰੀ ਲੈਣਗੇ ਲੋਕ ਆ ਰਹੇ ਵੈਸੇ ਜਿਵੇਂ ਮੇਰੇ ਕੋਲ ਲੋਕਾਂ ਨੂੰ ਆਲਮੋਸਟ ਜ਼ਿਆਦਾਤਰ ਤਾਂ ਪਤਾ ਹੀ ਹੈ ਪਰ ਲਿਖਣ ਵਾਲੇ ਵੀ ਦੱਸ ਦਿੰਦੇ ਆ ਹੁਣ ਅੱਗੇ ਜਦੋਂ ਬੈਠਣਗੇ ਫਿਰ ਲੋਕੀ ਆਣਾ ਸ਼ੁਰੂ ਕਰਨਗੇ ਜੀ ਕੋਈ ਨਹੀਂ ਆ ਰਿਹਾ ਜੀ ਆ ਦੱਸ ਕੇ ਤੇ ਅੱਜ ਜਿਹੜੇ ਤਸਵੀਰਾਂ ਲੋਕਾਂ ਦੀ ਹਟਾਲ ਕੀਤੀ ਗਈ ਲੋਕ ਖੇਤ ਵਿਚਾਰ ਹੋਵੇ ਕੀ ਕਰੇ ਜਿਨੇ ਪਵਨ ਸ਼ਰਮਾ ਜੀ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਪੂਰੇ ਪੰਜਾਬ ਦੇ ਵਿੱਚ ਤਹਿਸੀਲਦਾਰ ਔਰ ਨਾਇਬ ਤਹਿਸੀਲਦਾਰਾਂ ਦੀ ਵੱਡੀ ਸਟ੍ਰਾਈਕ ਦੇ ਨਾਲ ਆਮ ਆਵਾਮ ਆਮ ਜਨਤਾ ਇਸ ਕਿਸਮਾ ਪੁਰਸੀ ਦੇ ਹੈਲਪਲੈਸਨੈਸ ਦੀ ਸ਼ਿਕਾਰ ਹੋ ਗਈ ਆ ਮਜ਼ਲੂਮ ਲੋਕ ਇੱਥੇ ੱੱਕੇ ਖੰਦੇ ਫਿਰ ਰਿਹਾ ਤਹਿਸੀਲਾਂ ਦੇ ਵਿੱਚ ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ ਤੰਗ ਪਰੇਸ਼ਾਨ ਹੋ ਰਿਹਾ ਨਿੱਜੀ ਵੀ ਮੈਂ ਇਹ ਕਈ ਬੰਦਿਆਂ ਨੂੰ ਮਿਲਿਆ ਕੋਈ ਵੀ ਇੱਥੇ ਆਇਆ ਕਿਸੇ ਨੇ ਸ਼ਾਮ ਨੂੰ ਵਿਦੇਸ਼ ਜਾਣਾ ਕੋਈ ਆਪਣੇ ਪਰਿਵਾਰ ਦੇ ਨਾਲ ਆਇਆ ਕੋਈ ਬਜ਼ੁਰਗ ਆਇਆ ਉਹ ਇੱਥੇ ਖੱਜਲ ਖਵਰੀ ਦੇ ਸ਼ਿਕਾਰ ਹੋ ਰਿਹਾ ਤੁਸੀਂ ਜਾਣਦੇ ਹੋ ਕਿ ਬਿਜ਼ਨੈਸ ਬਿਊਰੋ ਨੇ ਇੱਕ ਤਹਿਸੀਲਦਾਰ ਉਤੇ ਕਾਰਵਾਈ ਕੀਤੀ ਆ ਤੇ ਇਹ ਤਹਿਸੀਲਦਾਰਾਂ ਦਾ ਲਾਣਾ ਜਿਹੜੇ ਕਿ ਕੁਝ ਇੱਕ ਕਾਲੀਆਂ ਭੇਡਾਂ ਮੈਂ ਸਾਰਿਆਂ ਨੂੰ ਕਰਪਟ ਨਹੀਂ ਕਹਿ ਰਿਹਾ ਕੁਝ ਇੱਕ ਜਿਹੜੇ ਨਿਹਾਇਤ ਕਰਪਟ ਲੋਕ ਆ ਜਿਨ੍ਹਾਂ ਦੀ ਤਾਂ ਲਿਸਟ ਵੀ ਪੰਜਾਬ ਸਰਕਾਰ ਨੇ 2023 ਦੇ ਵਿੱਚ ਜਾਰੀ ਕਰਦੀ ਸੀ 19 ਜ਼ਿਲ੍ਹਿਆਂ ਦੇ ਵਿੱਚ ਕਰਪਟ ਨਾਇਬ ਜ਼ਿਲ੍ਹਾ ਤਹਿਸੀਲਦਾਰ ਔਰ ਉਹਨਾਂ ਦੇ ਨਾਲ ਜਿਹੜੇ ਸਾਥੀ ਐਡਵੋਕੇਟਸ ਕਈ ਰਜਿਸਟਰੀ ਕਲਾਸ ਇਦਾਂ ਦੇ ਲੋਕਾਂ ਦਾ ਮੰਜਰੀਆਂ ਲਿਸਟ ਕਰ ਦਿੱਤੀ ਸੀ ਉਹਨਾਂ ਉਤੇ ਅਜੇ ਕਾਰਵਾਈ ਦੀ ਲੋਕ ਅਡੀਕ ਕਰ ਰਹੇ ਸੀ ਉਸ ਤੋਂ ਪਹਿਲਾਂ ਹੀ ਜਿਹੜੀ ਆ ਇਹਨਾਂ ਲੋਕਾਂ ਨੇ ਹੜਤਾਲ ਕਰ ਦਿੱਤੀ ਜਿਸ ਦੇ ਨਾਲ ਆਮ ਲੋਕਾਂ ਨੂੰ ਤੰਗੀ ਪੇਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਇਹ ਲੋਕ ਜਿਹੜੇ ਲੋਕ ਜਿਹੜੀ ਯੂਨੀਅਨਸ ਕਰਪਟ ਤਹਿਸੀਲਦਾਰਾਂ ਨੂੰ ਬਚਾਉਂਦੀਆਂ ਗੱਲਾਂ ਕਰਦੀਆਂ ਇਹਦਾ ਮਤਲਬ ਹੈ ਜੀ ਉਹ ਕਰਪਟ ਨੂੰ ਲੀਗਲਾਈਜ਼ ਕਰਨਾ ਚਾਹੁੰਦੇ ਆ ਲੋਕਾਂ ਦੇ ਉੱਤੇ ਇਨਫੋਰਸ ਕਰਨਾ ਚਾਹੁੰਦੇ ਆ ਕਿ ਉਹ ਪੈਸੇ ਦੇਣ ਫਿਰ ਰਜਿਸਟਰੀ ਹੋਵੇ ਤਹਿਸੀਲਾਂ ਦੇ ਵਿੱਚ ਜ਼ਿਆਦਾਤਰ ਕਾਊਟਸ ਜ਼ਿਆਦਾਤਰ ਪ੍ਰਾਈਵੇਟ ਕਰਿੰਦੇ ਔਰ ਵਸੀਕਾ ਨਵੀਸਾਂ ਦੇ ਰਾਹੀਂ ਰਿਸ਼ਵਤਖੋਰੀ ਦਾ ਧੰਦਾ ਇੰਨਾ ਚੱਲ ਰਿਹਾ ਕਿ ਕੋਈ ਬੰਦਾ ਬਿਗੈਰ ਪੈਸੇ ਦਿੱਤੇ ਆਪਣਾ ਕੰਮ ਹੀ ਨਹੀਂ ਕਰਾ ਸਕਦਾ ਔਰ ਇਹ ਉਹ ਨੌਕਰਸ਼ਾ ਜਿਹੜੇ ਆਪਣੀ ਤਨਖਾਹ ਦੇ ਬਲਬੋਤੇ ਦੇ ਉੱਪਰ ਐਡੇ ਵੱਡੇ ਘਰਾਂ ਦੇ ਵਿੱਚ ਨਹੀਂ ਰਹਿ ਸਕਦੇ 6-6 ਏਸੀ ਘਰਾਂ ਦੇ ਵਿੱਚ ਨਹੀਂ ਲਾ ਸਕਦੇ 3-3 4-4 ਕਾਰਾਂ ਨਹੀਂ ਰੱਖ ਸਕਦੇ ਇਹਨਾਂ ਦੀ ਵਿਜੀਲੈਂਸ ਇਨਕੁਆਰੀ ਹੋਰ ਹੋਣੀ ਚਾਹੀਦੀ ਆ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਕਿ ਇਹਨਾਂ ਦੇ ਪੈਸਿਆਂ ਦਾ ਸਰੋਤ ਕੀ ਆ ਇਹਨਾਂ ਪੈਸਾ ਇਕੱਠਾ ਕਿਵੇਂ ਕਰ ਰਿਆ ਫਿਰ ਇਹ ਚੀਕਦੇ ਕਿਉਂ ਆ ਔਰ ਜਿਹੜੇ ਯੂਨੀਅਨ ਦੇ ਪ੍ਰੈਜ਼ੀਡੈਂਟ ਆ ਉਹਨਾਂ ਨੇ ਤਾਂ ਸਿੱਧਾ ਹੀ ਚੈਲੰਜ ਕਰ ਦਿੱਤਾ ਮੁੱਖ ਮੰਤਰੀ ਪੰਜਾਬ ਨੂੰ ਸਟੇਟ ਨੂੰ ਮੈਂ ਕਹਾਂਗਾ ਦੋਨਾਂ ਨੂੰ ਨਹੀਂ ਕੀਤਾ ਉਹਨਾਂ ਨੇ ਆਵਾਮ ਨੂੰ ਕਰਤਾ ਜਨਤਾ ਨੂੰ ਕਰਤਾ ਇਧਰੋਂ ਮੈਂ ਸਿੱਧਾ ਉਹਨਾਂ ਨੂੰ ਚੈਲੰਜ ਕਰਦਾ ਕਿ ਜੇ ਤੁਹਾਨੂੰ ਜਿਆਦਾ ਤਕਲੀਫ ਹੈ ਤੁਸੀਂ ਧਰਨਾ ਮੇਰੇ ਘਰ ਦੇ ਬਾਹਰ ਆ ਕੇ ਲਾ ਲਓ ਇਹ ਵੀ ਸਵਾਲ ਤੁਸੀਂ ਦੇਖ ਲਓ ਇਹ ਵੀ ਅੰਦਾਜ਼ਾ ਤੁਸੀਂ ਲਾ ਕੇ ਦੇਖ ਲਓ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੋ ਕਾਲੀਆਂ ਪੇਡਾਂ ਦੀ ਮੁਕਤੀ ਹੁਣ ਨਹੀਂ ਹੋਣ ਵਾਲੀ ਇਹ ਲੋਕ ਇਦਾਂ ਹੀ ਠੁੱਕਦੇ ਰਹਿਣਗੇ ਇਦਾਂ ਹੀ ਇਹਨਾਂ ਦੇ ਕਾਰਵਾਈਆਂ ਹੋਣੀਆਂ ਵੀ ਚਾਹੀਦੀਆਂ ਔਰ ਇਹਨਾਂ ਦੇ ਉੱਤੇ ਹੋਰ ਵੀ ਜ਼ਿਆਦਾ ਦਬਿਸ਼ ਪੂਰਵ ਵੀ ਜ਼ਿਆਦਾ ਵਿਜੀਲੈਂਸ ਬਿਊਰੋ ਵੱਲੋਂ ਪਹਿਲਾਂ ਹੀ ਐਕਟੀਵਿਟੀ ਦਿਖਾ ਦੇਣੀ ਚਾਹੀਦੀ ਸੀ ਜਿਹੜੀ ਲਿਸਟ ਜਾਰੀ ਹੋਈ ਉਹਦੇ ਉੱਤੇ ਵੀ ਜਲਦ ਜਲਦ ਇਹਨਾਂ ਦੇ ਉੱਤੇ ਕਾਰਵਾਈ ਕਰ ਦੇਣੀ ਚਾਹੀਦੀ ਸੀ ਪਬਲਿਕ ਵੀ ਦੇਖਿਆ ਗਿਆ ਕਿ ਜਿਹੜੀ 50 ਕਰਪੇ ਲਿਸਟ ਜਿਹੜੀ ਪ੍ਰਸ਼ਾਸਕ ਅਧਿਕਾਰੀਆਂ ਦੀ ਜਾਰੀ ਕੀਤੀ ਗਈ ਹੈ ਉਸ ਤੋਂ ਬਾਅਦ ਬੁਖਮੰਤਰੀ ਨੇ ਟਵੀਟ ਵੀ ਕੀਤਾ ਗਿਆ ਤੁਸੀਂ ਇਹ ਦੇਖੋ ਕਿ ਇਹ ਇਹਨਾਂ ਅਧਿਕਾਰੀਆਂ ਦੀ ਇੰਟੈਲੈਕਚੁਅਲ ਬੈਂਕਰਪਸੀ ਇਨਾਂ ਦਾ ਦਿਮਾਗੀ ਤਵਾਜਨ ਇਨਾਂ ਦਾ ਦਿਮਾਗੀ ਦਿਵਾਲੀਆਪਨ ਇਥੋਂ ਤੱਕ ਵੱਧ ਗਿਆ ਹੈ ਕਿ ਕਰਪਸ਼ਨ ਤੇ ਰੋਕ ਲਾਉਣ ਦੀ ਗੱਲ ਹੋ ਰਹੀ ਉਹਦੇ ਸਾਰੇ ਚੀਕ ਉੱਠਿਆ ਸਾਰੇ ਦਫ਼ਤਰ ਖਾਲੀ ਕਰਕੇ ਇਥੋਂ ਭੱਜ ਗਏ ਆ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਅਜੇ ਤਾਂ ਲਿਸਟ ਜਿਹੜੀ ਜਾਰੀ ਹੋਈ ਉਹਦੇ ਤੇ ਕਾਰਵਾਈ ਹੋਣੀ ਆ ਉਹਨਾਂ ਦੇ ਉੱਤੇ ਕਾਰਵਾਈ ਕਰਕੇ ਵੀ ਮਾਫੀ ਇਜ਼ਾਫੀ ਤਲਾਫੀ ਕਰਾਉਣੀ ਚਾਹੀਦੀ ਆ ਜਿਹੜਾ ਰੈਵਨਿਊ ਲਾਸ ਇਸ ਵੇਲੇ ਸਟੇਟ ਦਾ ਹੋ ਰਿਹਾ ਇਨਾਂ ਅਫਸਰਾਂ ਦੇ ਕੋਲੋਂ ਇਨਾਂ ਪਬਲਿਕ ਸਰਵੈਂਟਸ ਕੋਲੋਂ ਨੌਕਰਾਂ ਕੋਲੋਂ ਨੌਕਰ ਸ਼ਾਹਾਂ ਕੋਲੋਂ ਇਹ ਰਿਕਵਰ ਕਰਾਉਣਾ ਚਾਹੀਦਾ ਇਹਨਾਂ ਨੂੰ ਤਾਂ ਮੇਰਾ ਖਿਆਲ ਹੈ ਜੋ ਸਟ੍ਰਿਕਟ ਐਕਸ਼ਨ ਹੈ ਉਹ ਕਰ ਦੇਣਾ ਚਾਹੀਦਾ ਤਮਾਸ਼ਾ ਬਣਾ ਦਿੱਤਾ ਮੇਰਾ ਖਿਆਲ ਹੈ ਇੱਕ ਸਾਲ ਦੇ ਵਿੱਚ 20 ਵਾਰ ਇਹਨਾਂ ਲੋਕਾਂ ਨੇ ਹੜਤਾਲ ਕਰ ਦਿੱਤੀ ਆ ਇਹਦਾ ਸਿੱਧਾ ਸਿੱਧਾ ਖਮਿਆਜ਼ਾ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ ਅੱਗੇ ਹੀ تعلیم ਵਕਾਰ ਸਿਹਤ ਇਨਸਾਫ ਇੱਤਰਾਮ ਲੋਕਾਂ ਨੂੰ ਨਹੀਂ ਸੇ ਮਿਲ ਰਿਹਾ ਔਰ ਐਡੀ ਵੱਡੀ ਖੱਜਲ ਖੁਆਰੀ ਇੱਥੋਂ ਵੀ ਦਿਖਦੀ ਆ ਜੇ ਇਹ ਕਹਿੰਦੇ ਆ ਕਰਪਸ਼ਨ ਨੂੰ ਫੜੋ ਨਾ ਤੇ ਫਿਰ ਜਿਸਮ ਫਰੋਚੀ ਜਿਹੜੀ ਚੱਲਦੀ ਆ ਉਹਦਾ ਵੀ ਧੰਦਾ ਚੱਲਣ ਦੋ ਜਿਹੜੀ ਸੜਕਾਂ ਦੇ ਲੁੱਟਖੋ ਹੁੰਦੀ ਆ ਸਨਾਚਿੰਗ ਹੁੰਦੀ ਆ ਬੈਂਕਾਂ ਦੇ ਡਕੈਤੀਆਂ ਹੋ ਰਹੀਆਂ ਉਹ ਵੀ ਫਿਰ ਚੱਲਣ ਦਿਓ ਸੱਚੀ ਗੱਲ ਤਾਂ ਇਹ ਆ ਕਿ ਇਹ ਚੰਬਲ ਘਾਟੀ ਦੇ ਡਾਕੂਆਂ ਨਾਲੋਂ ਵੀ ਜ਼ਿਆਦਾ ਵੱਧ ਲੁੱਟਦੇ ਆ ਲੋਕਾਂ ਨੂੰ ਔਰ ਉਸ ਤੋਂ ਵੀ ਗੱਲ ਦਾ ਅੰਦਾਜ਼ਾ ਲਗਾ ਲਓ ਕਿ ਇਹ ਲੋਕ ਜਿੱਥੇ ਦਮੂਹੀ ਸੱਪ ਦੇ ਦੋ ਮੂੰਹ ਹੁੰਦੇ ਆ ਇਹ ਲੋਕਾਂ ਦੇ ਮੂੰਹ 100 ਨੇ 100 ਮੂੰਹਾਂ ਦੇ ਨਾਲ ਇਹ ਲੋਕਾਂ ਨੂੰ ਲੁੱਟਦੇ ਆ ਪੈਸਾ ਖਾ ਰਿਆ ਤੇ ਡਕਾਰ ਵੀ ਨਹੀਂ ਮਾਰਦੇ ਸੋ ਅਲਟੀਮੇਟਲੀ ਇਨਾਂ ਦੇ ਕੋਲ ਜਿੰਨਾ ਪੈਸਾ ਹੈ ਉਹਦੀ ਮਾਫੀ ਇਜ਼ਾਫੀ ਤਲਾਫੀ ਸਰਕਾਰਾਂ ਨੂੰ ਕਰਾਉਣੀ ਚਾਹੀਦੀ ਹੈ ਇਹਨਾਂ ਦੇ ਬੱਚੇ ਕਿਹੜੇ ਕਿਹੜੇ ਮਹਿੰਗੇ ਸਕੂਲਾਂ 'ਚ ਪੜਦੇ ਆ ਇਹ ਗੱਲ ਦੀ ਜਾਣਕਾਰੀ ਵੀ ਜਨਤਕ ਕਰਨੀ ਚਾਹੀਦੀ ਹੈ ਔਰ ਇਹਨਾਂ ਤੇ ਹੋਰ ਜੋ ਸਟ੍ਰਿਕਟ ਐਕਸ਼ਨ ਹੋ ਸਕਦਾ ਉਹ ਕਰਨਾ ਚਾਹੀਦਾ ਔਰ ਜਿਹੜਾ ਇਹ ਯੂਨੀਅਨ ਬਣਾਈ ਫਿਰਦੇ ਆ ਜਿਹੜੇ ਇਹ ਸਰਕਾਰਾਂ ਨੂੰ ਥ੍ਰੈਟ ਕਰਦੇ ਆ ਆਵਾਮ ਨੂੰ ਥ੍ਰੈਟ ਕਰਦੇ ਆ ਸਟੇਟ ਨੂੰ ਚੈਲੰਜ ਕਰਦੇ ਆ ਇਹਨਾਂ ਨੂੰ ਵੀ ਸਬਕ ਸਮੇਂ ਸਿਰ ਸਿਖਾ ਦੇਣਾ ਚਾਹੀਦਾ ਕਿੰਨੇ ਜਿਹੜੇ ਪੇਸ਼ੇ ਅਧਿਕਾਰੀ ਕਿੰਨੇ ਹੈਗੇ ਜਿਹੜੇ ਸੀਐਮ ਨੇ ਟਵੀਟ ਕੀਤਾ ਕੀ ਕਰ ਦੇਵੇ 2 ਕੀ ਪੂਰੇ ਇਹ ਪੰਜਾਬ ਦੇ ਵਿੱਚ 19 ਜ਼ਿਲ੍ਹਿਆਂ ਦੇ ਵਿੱਚ ਡਿਸਟ੍ਰਿਕਟ ਦੇ ਵਿੱਚ ਲਿਸਟ ਜਾਰੀ ਕੀਤੀ ਸੀ ਔਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਮੈਕਸਿਮਮ ਲੁਧਿਆਣੇ ਤੋਂ 6 ਤਹਿਸੀਲਾਰ ਨਾਇਬ ਤਹਿਸੀਲਾਰ ਕਰਪਟ ਦੱਸੇ ਉਸ ਲਿਸਟ ਦੇ ਵਿੱਚ 5 ਬਠਿੰਡੇ ਤੋਂ 5 ਹੁਸ਼ਿਆਰਪੁਰ ਤੋਂ 4 ਈਜ਼ ਫਰੋਮ ਮੋਹਾਲੀ ਰੋਪੜ ਜਲੰਧਰ 3 ਈਜ਼ ਫਰੋਮ ਪਟਿਆਲਾ ਐਂਡ ਕਪੂਰਥਲਾ 2 ਈਜ਼ ਫਰੋਮ ਸੰਗਰੂਰ ਐਸ ਬੀ ਐਸ ਨਗਰਨ ਗੁਰਦਾਸਪੁਰ 1 ਈਜ਼ ਫਰੋਮ ਫਰ ਮੁਕਸਰ ਤਰਨਤਾਰਨ ਅੰਮ੍ਰਿਤਸਰ ਫਤੇਗੜ ਸਾਹਿਬ ਫਾਜ਼ਿਲਕਾ ਫਿਰੋਜ਼ਪੁਰ ਮੋਗਾ ਐਂਡ ਬਰਨਾਲਾ ਇਦਾਂ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਉਹਨਾਂ ਨੇ ਨਿਸ਼ਾਨਦੇਹੀ ਕਰਤੀ ਸੀ ਸੋ ਉਸ ਗੱਲ ਦੀ ਇੰਤਜ਼ਾਰ ਮੈਂ ਅਜੇ ਵੀ ਕਰ ਰਿਹਾ ਜੇ ਇਹ ਆਪਣੀ ਆਵਾਜ਼ ਤੋਂ ਬਾਜ਼ ਨਹੀਂ ਹੁੰਦੇ ਤੇ ਮੈਂ ਸਿੱਧੇ ਸ਼ਬਦਾਂ ਵਿੱਚ ਕਹਿ ਰਿਹਾ ਕਿ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਇੱਕ ਅੱਦੇ ਕਰਪਟ ਐ ਸੀ ਕਾਲੀ ਪੇੜ ਨੂੰ ਫੜਨ ਦੀ ਬਜਾਏ ਉਸ ਲਿਸਟ ਦੇ ਵਿੱਚ ਜਿਹੜੇ 48 ਤੋਂ 50 ਨਾਮ ਆ ਉਹਨਾਂ ਨੂੰ ਵੀ ਧੱਕੇ ਰੱਖਦੇ ਨੇ ਜੇਲ੍ਹ ਭੇਜ ਦੇਣ ਉਹਨਾਂ ਕੋਲੋਂ ਮਾਫੀ ਇਜ਼ਾਫੀ ਤਲਾਫੀ ਕਰਾਈ ਜਾਵੇ ਔਰ ਐਗਜ਼ੈਂਪਲਰੀ ਪਨਿਸ਼ਮੈਂਟ ਇਹ ਬਰਦਰ ਨਿਸ਼ਾਨ ਬਣਾਇਆ ਜਾਵੇ ਜੋ ਕਿ ਕੋਈ ਏਦਾਂ ਦਾ ਪਬਲਿਕ ਸਰਵੰਤ ਨੌਕਰਸ਼ਾ ਕਰਪਸ਼ਨ ਕਰਨ ਤੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਤੇ ਰਾਤ ਸੁਪਣੇ ਚ ਵੀ ਡਰ ਡਰ ਕੇ ਉੱਠੇ ਦੇਖੋ ਜੀ ਹੜਤਾਲ ਹਰ ਕਿਸ ਦਾ ਕਰਨਾ ਕੋਈ ਵੀ ਆਪਣੀ ਮੰਗ ਨੂੰ ਪੂਰੀ ਕਰਾਉਣ ਵਾਸਤੇ ਹੜਤਾਲ ਕਰਨਾ ਜਾਇਜ਼ ਹੁੰਦਾ ਪਰ ਕੁਝ ਹੜਤਾਲ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਗੈਰ ਕਾਨੂੰਨੀ ਵੀ ਹੁੰਦੀਆਂ ਨੇ ਜਿਵੇਂ ਦੇਖੋ ਜੀ ਤਸੀਹਦਾਰਾਂ ਨੇ ਕਿਹਾ ਵੀ ਮਤਲਬ ਸਾਡੇ ਅਫਸਰਾਂ ਦੇ ਉਹ ਨਜਾਇਜ਼ ਕੇਸਾਂ 'ਚ ਫਸਾਇਆ ਜਾ ਰਿਹਾ ਠੂਠੇ ਕੇਸਾਂ 'ਚ ਫਸਾਇਆ ਜਾ ਰਿਹਾ ਮੇਰੇ ਕਹਿਣ ਦਾ ਮਤਲਬ ਹੈ ਆਮ ਲੋਕਾਂ ਦੇ ਕਈ ਕੇਸ ਦੇਖੀਂਦੇ ਆ ਵੀ ਪੁਲਿਸ ਵੀ ਕੁਝ ਠੂਠੇ ਕੇਸਾਂ 'ਚ ਫਸਾਉਂਦੇ ਪਰ ਅਦਾਲਤਾਂ ਤੇ ਹੁੰਦੀਆਂ ਨਾ ਇਨਸਾਫ ਕਰਨ ਵਾਤੇ ਅਗਰ ਮੰਨ ਲਓ ਇਹਨਾਂ ਦਾ ਕੋਈ ਅਫਸਰ ਦਿਨੋਂ ਵਿਜੀਲੈਂਸ ਨੇ ਗਲਤ ਠੂਠੇ ਕੇਸ 'ਚ ਫਸਾਇਆ ਤੇ ਫਿਰ ਅਦਾਲਤਾਂ ਕਾਦੇ ਵਾਸਤੇ ਆ ਅਦਾਲਤ 'ਚ ਲੜਾਈ ਲੈਣੀ ਚਾਹੀਦੀ ਹੈ ਅਗਰ ਕੋਈ ਵਿਜੀਲੈਂਸ ਦਾ ਅਧਿਕਾਰੀ ਵਾਕਈ ਗਲਤ ਕੇਸ ਪਾਇਆ ਤੇ ਉਹ ਤੇ ਕਾਰਵਾਈ ਕਰੋ ਪਰ ਜਿਹੜੀ ਅਦਾਲਤਾਂ ਦੇ ਵਿੱਚ ਜਿਹੜੇ ਲੜਾਈ ਲੜਨੀ ਚਾਹੀਦੀ ਆਪਾਂ ਇੱਥੇ ਲੋਕਾਂ ਨੂੰ ਖਰਾਬ ਕਰਨਾ ਇਹ ਜਾਇਜ਼ ਨਹੀਂ ਮੈਂ ਇੱਕ ਮੇਰੀ ਆਪਣੀ ਨਿੱਜੀ ਸੋਚ ਆ ਕਿਉਂਕਿ ਲੋਕਾਂ ਨੇ ਅਪਾਇੰਟਮੈਂਟਾਂ ਵਾਸਤੇ ਲਈਆਂ ਹੁੰਦੀਆਂ ਕੁਝ ਲੋਕੀ ਫੋਰਨਰ ਆਏ ਬਾਹਰੋਂ ਆਏ ਹੁੰਦੇ ਆ ਕੋਈ ਦੂਜੀ ਸਟੇਟਾਂ ਚੋਂ ਆਏ ਹੁੰਦੇ ਆ ਅਪਾਇੰਟਮੈਂਟ ਲੈਣ ਦਾ ਫੰਨ ਕੀ ਆ ਫੀਸ ਭਰੀ ਹੁੰਦੀ ਆ ਅਪਾਇੰਟਮੈਂਟ ਦੀ ਤੇ ਲੋਕਾਂ ਦੀਆਂ ਟ੍ਰਾਂਜ਼ੈਕਸ਼ਨਾਂ ਕਰੋੜਾਂ ਲੱਖਾਂ ਦੀਆਂ ਹੋਣੀਆਂ ਹੁੰਦੀਆਂ ਤੇ ਜੇ ਇੱਥੇ ਹੜਤਾਲ ਦੇ ਵਿੱਚ ਉਹਨਾਂ ਦਾ ਖਾਮਿਆ ਜਾ ਉਹਨਾਂ ਨੂੰ ਨਿਆਂ ਹੀ ਭੁਗਤਣਾ ਪੈਂਦਾ ਟਿਕਟਾਂ ਖਰਚ ਕੇ ਆਏ ਹੁੰਦੇ ਨੇ ਕੋਈ ਦੂਜੀ ਸਟੇਟ ਤੋਂ ਕੋਈ ਫੋਰ ਇਹ ਉਹਨਾਂ ਦੇ ਕੰਮ ਰੁਕਣੇ ਨਹੀਂ ਚਾਹੀਦੇ ਹਾਂ ਅਗਰ ਕੋਈ ਨਜਾਇਜ਼ ਝੂਠੇ ਕੇਜ ਵਿੱਚ ਅਫਸਰ ਫਸਿਆ ਅਦਾਲਤ ਚ ਲੜਾਈ ਲੜਨੀ ਚਾਹੀਦੀ ਇਹਨਾਂ ਨੂੰ ਅਧਾਰਿਆਂ ਦੀ ਯੂਨੀਅਨ ਨੇ ਕਹਿੰਦਾ ਸੀਐਮ ਨੇ ਵੀ ਟੀਕ ਕੀਤਾ ਕਿ ਜਿਹੜੇ ਪ੍ਰੇਟ ਮੰਤਰੀ ਹੈਗੇ ਉਹ ਜਿਹੜੇ ਪ੍ਰੇਟ ਅਫਸਰ ਉਹਨਾਂ ਦਾ ਖਾਸ ਕਾਰਵਾਈ ਕਰਾਂਗੇ ਜੇਕਰ ਛੁੱਟੀ ਤੇ ਜਾਣਾ ਚਾਹੁੰਦੇ ਜਾਂ ਅਸੀਂ ਇਹ ਅਫਸਰ ਲਾ ਕੇ ਉਹਨਾਂ ਨੂੰ ਜਿਹੜੇ ਕੰਮ ਚਾਲੂ ਰੱਖੇ ਲੋਕਾਂ ਨੂੰ ਦੇਖੇ ਜੇ ਪੜੀ ਜਾਓ ਦੇਖੋ ਜੀ ਇਹ ਤਾਂ ਸਰਕਾਰ ਦਾ ਫੈਸਲਾ ਹੈ ਨਾ ਸਾਡੀ ਆਪਣੀ ਨਿੱਜੀ ਸੋਚ ਹੈ ਅਸੀਂ ਕਹਿੰਦੇ ਆ ਵੀ ਅਗਰ ਕੋਈ ਬੇਕਸੂਰ ਹੈਗਾ ਤੇ ਝੂਠੇ ਕੇਚ ਆਇਆ ਉਹਦੀ ਲੜਾਈ ਅਦਾਲਤ ਚ ਲੜਨੀ ਚ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਹਾਨੂੰ ਇਥੇ ਆਈਸੀਓ ਐਕਸ-ਰੇ ਹਾਈ-ਟੈਕ ਲੈਬਾਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀ-ਜ਼ੋਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ, ਪੱਥਰੀ, ਜੋਨਡੇਸ, ਟਾਈਫਾਇਡ, ਜੋੜਾਂ ਬਦਲ ਤੇ ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੋਜਣਾ, ਮਿਰਗੀ, ਚੱਕਰ ਆਉਣਾ, ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆਂ, ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੇ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ 넥 ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਰੀਹੈਬਿਟੇਸ਼ਨ ਦੇ ਲਈ ਡਾਕਟਰ ਅਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਨਾ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਨਾ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਜਨਮ ਦਿਨ ਵੇਲੇ ਉਹ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਲੀ ਠਕ। ਜਿਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥ ਉੱਥੇ ਲਿਓਣੀਆਂ ਹੁਣ ਬਾਹਰਾਂ। હોવે ભાવે કરો બાર્ટી રિટાયરમ પાર્ટી જા કોઈ હોય પાર્ટી અજ કરો અજનલા પુરા અને મશહૂર ડિઆર હોલ ਨਜ਼ਦੀਕ ਸਿਵਲ ਹਸਪਤਾਲ ਅਜਨਾਲਾ ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਅਰ ਡਰਾਫਟੋਰ ਓਨੀਟਾ ਸੀਧਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸੈਂਟੈਕਸ ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼